ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਸਾਖੀ ਕਵਿਤਾ ਦੇ ਰੂਪ ਵਿੱਚ ਸਾਂਝੀ ਕਰਨ ਲੱਗਿਆ, ਉਹ ਇਹ ਹੈ ਵੀ ਜਿੰਨਾ ਚਿਰ ਜੀਵ ਨੂੰ ਪੂਰਾ ਸਤਿਗੁਰ ਨਹੀਂ ਮਿਲਦਾ, ਓਨਾ ਚਿਰ ਉਹਨੂੰ ਪਤਾ ਹੀ ਨਹੀਂ ਲੱਗਦਾ ਜ਼ਿੰਦਗੀ ਜਿਉਣ ਦਾ, ਨਾ ਉਹਨੂੰ ਸੱਚ ਦਾ ਪਤਾ ਲੱਗਦਾ, ਨਾ ਝੂਠ ਦਾ ਪਤਾ ਲੱਗਦਾ, ਨਾ ਪਿਆਰ ਦਾ ਪਤਾ ਲੱਗਦਾ, ਨਾ ਸਤਿਕਾਰ ਦਾ ਪਤਾ ਲੱਗਦਾ, ਨਾ ਗੁਰੂ ਦਾ ਪਤਾ ਲੱਗਦਾ ਵੀ ਕਿੱਥੇ ਰਹਿੰਦਾ, ਨਾ ਅੱਲਾ ਕਰਤਾਰ ਦਾ ਪਤਾ ਲੱਗਦਾ ਵੀ ਕਿੱਥੇ ਰਹਿੰਦਾ। ਜਦੋਂ ਉਹਨੂੰ ਪੂਰਾ ਗੁਰੂ ਮਿਲ ਜਾਂਦਾ ਜੀਵ ਨੂੰ, ਉਹਦੇ ਫਿਰ ਬੇੜੇ ਪਾਰ ਹੋ ਜਾਂਦੇ ਨੇ, ਉਹਦੇ ਸਾਰੇ ਦਸਵੇਂ ਦੁਆਰ ਖੁੱਲ੍ਹ ਜਾਂਦੇ ਨੇ। ਉਹਨੂੰ ਪਤਾ ਲੱਗ ਜਾਂਦਾ ਵੀ ਪਿਆਰ ਹੈ ਜਿਹੜਾ ਇਹ ਬੇਗਰਜ ਕਰਨਾ ਹੈ। ਫਿਰ ਉਹ ਪੂਰਨ ਫਕੀਰ ਹੈ ਜਿਹੜਾ, ਉਹ ਦੱਸਦਾ ਹੈ ਵੀ ਅਕਾਲ ਪੁਰਖ ਦੀ ਬਣਾਈ ਹੋਈ ਸਾਰੀ ਸ੍ਰਿਸ਼ਟੀ ਨਾਲ ਪਿਆਰ ਕਰਨਾ ਬੇਟਾ, ਕਰਨਾ ਬੇਗਰਜ, ਗਰਜ ਨਹੀਂ ਵਿੱਚ ਰੱਖਣੀ ਵੀ ਉਹ ਅਸਲੀ ਪਿਆਰ ਹੁੰਦਾ ਹੈ, ਉਹ ਸੱਚਾ ਪਿਆਰ ਹੁੰਦਾ ਹੈ। ਸਤਿਕਾਰ ਸਾਰੇ ਹੀ ਧਰਮਾਂ ਦਾ ਕਰਨਾ ਹੈ, ਸਾਰੇ ਪਸ਼ੂ ਪੰਛੀ ਜੀਵ ਪਰਿੰਦੇ ਚਿੜੀਆਂ ਜਨੌਰ ਜੋ ਵੀ ਕੁਛ ਹੈ, ਮਾਨਸ ਦੇਹੀ ਦਾ ਤਾਂ ਕਰਨਾ ਹੀ ਕਰਨਾ ਸਾਰੇ ਦਾ, ਜਾਣੇ ਉਹ ਜਿੰਨੇ ਵੀ ਪ੍ਰਕਿਰਤੀ ਦੇ ਜੀਵ ਰਹਿੰਦੇ ਨੇ, ਸਾਰਿਆਂ ਦਾ ਦਿਲੋਂ ਸਤਿਕਾਰ ਕਰਨਾ ਹੈ, ਦਿਲੋਂ ਸਤਿਕਾਰ ਕਰਨਾ ਸਾਰਿਆਂ ਦਾ। ਇਹ ਪੂਰਾ ਗੁਰੂ ਹੀ ਸਿਖਾ ਸਕਦਾ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਇਹ। ਇਹ ਤੁਹਾਡੇ ਨਾਲ ਕਵਿਤਾ ਸਾਂਝੀ ਕਰਨ ਲੱਗਿਆ, ਉਹ ਤਾਂ ਹੈ ਵੀ ਜੀਵ ਨੂੰ ਪਹਿਲਾਂ ਪਤਾ ਹੀ ਨਹੀਂ ਲੱਗਦਾ। ਮੈਨੂੰ ਖੁਦ ਨੂੰ ਆਪ ਨੂੰ ਪਤਾ ਹੀ ਨਹੀਂ ਲੱਗਿਆ ਪਹਿਲਾਂ ਵੀ ਪਿਆਰ ਕੀ ਚੀਜ਼ ਹੁੰਦਾ, ਸਤਿਕਾਰ ਕੀ ਚੀਜ਼ ਹੁੰਦੀ ਹੈ ਤੇ ਪੂਰਨ ਫਕੀਰ ਕਰਤਾਰ ਕਿੱਥੇ ਰਹਿੰਦਾ, ਕੋਈ ਪਤਾ ਨਹੀਂ ਸੀ। ਜਦੋਂ ਸਤਿਗੁਰ ਨੇ ਬਾਂਹ ਫੜ ਲਈ, ਸਾਰਾ ਕੁਛ ਹੀ ਦੱਸਤਾ। ਬਸ ਫਿਰ ਉਹ ਜਿਹੜਾ ਰੂਹਾਨੀ ਕਾਲਜ ਹੈ ਨਾ, ਉਹ ਪੂਰੇ ਸਤਿਗੁਰ ਕੋਲੇ ਹੁੰਦਾ, ਉਹੀ ਲਾਉਂਦਾ। ਉਹ ਫਿਰ ਜੀਵ ਤੋਂ ਲੈਂਦਾ ਨਹੀਂ ਕੁਛ, ਜੀਵ ਤੋਂ ਜੀਵ ਦੇ ਕਰਮ ਲੈਂਦਾ, ਜਿਹੜੇ ਮਾੜੇ ਕਰਮ ਕਰੇ ਨੇ ਸਾਰੇ ਉਹ ਆਪਦੀ ਝੋਲੀ ਪਾ ਲੈਂਦਾ, ਝੋਲੀ ਅੱਡ ਲੈਂਦਾ ਵੀ ਆਹ ਜਿਹੜਾ ਤੇਰਾ ਇਦੂੰ ਪਹਿਲਾਂ ਜਿੰਨੇ ਵੀ ਤੈਂ ਪਾਪ ਕਰਮ ਕਰੇ ਨੇ, ਚਾਹੇ ਤੈਨੂੰ ਕਿੰਨੇ ਚਿਰ ਹੋ ਗਿਆ ਭਟਕਦੇ ਫਿਰਦੇ ਨੂੰ 84 ਚੱਕਰ 'ਚ, ਵੀ ਉਹ ਮੇਰੀ ਝੋਲੀ ਪਾ ਦੇ ਤੇ ਮੈਥੋਂ ਸੁੱਖ ਲੈ ਜਾ। ਉਹ ਫਿਰ ਖੁਸ਼ੀ ਖੁਸ਼ੀਆਂ ਦਿੰਦਾ, ਮੁਕਤੀ ਦਾ ਦਾਤਾ ਹੁੰਦਾ ਉਹ, ਮੁਕਤੀ ਕਰਦਾ, ਸੱਚਖੰਡ ਉਹ ਲੈ ਕੇ ਜਾਂਦਾ ਜਿਹੜਾ ਪੂਰਨ ਫਕੀਰ ਹੁੰਦਾ। ਪੂਰੇ ਫਕੀਰ ਤੋਂ ਬਿਨਾਂ ਗੱਲ ਨਹੀਂ ਬਣਦੀ। ਇਹ ਪਹਿਲਾਂ ਤੁਸੀਂ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ, ਜਿਹੜਾ ਅਸਲੀ ਗੁਰੂ ਹੈ, ਧਰਤੀ ਤੇ ਰੱਬ ਆਇਆ ਹੋਇਆ ਹੈ, ਉਹਨਾਂ ਦੇ ਵਿਚਾਰ ਸੁਣੋ, ਉਹ ਤੁਹਾਡੇ ਕਬਾੜ ਖੋਲ੍ਹਣਗੇ। ਇਹਦੇ ਨਾਲ ਹੀ ਆਪਾਂ ਇਹ ਕਵਿਤਾ ਜਿਹੜੀ ਉਸੇ ਨੇ ਬਣਵਾਈ ਹੈ, ਉਹੀ ਬਣਵਾਉਂਦਾ, ਉਹੀ ਗਵਾਉਂਦਾ, ਉਹੀ ਲਿਖਾਉਂਦਾ, ਸਾਰਾ ਕੁਝ ਕਰਦਾ ਉਹ ਹੈ। ਧਰਤੀ ਤੇ ਰੱਬ ਆਇਆ ਹੋਇਆ ਹੈ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਲਦਾ। ਬੰਦੇ ਦੀ ਕੀ ਮਜਾਲ ਹੈ ਵੀ ਲਿਖ ਦੂਗਾ ਕੁਛ? ਮੈਂ ਤਾਂ ਕੁਛ ਨਹੀਂ ਜਾਣਦਾ, ਅਨਪੜ੍ਹ ਹਾਂ। ਉਹ ਕਲਮ ਪਕੜ ਕੇ ਕਰ ਦਿੰਦਾ ਸਾਰਾ ਕੁਝ ਜਿਹੜਾ ਕਰਨਾ ਹੈ। ਲਓ ਜੀ, ਪਹਿਲਾਂ ਹਜੂਰ ਪਿਤਾ ਜੀ ਦੇ ਅਨਮੋਲ ਬਚਨ ਸੁਣੋ, ਫਿਰ ਇਹਦੇ ਨਾਲ ਹੀ ਕਵਿਤਾ ਸੁਣਿਓ। ਲਓ ਜੀ, ਸੁਣੋ।
ਲਿਖਿਆ ਦੱਸਿਆ ਹੈ।
ਬਿਨ ਦੇਖੇ ਮੰਨਦਾ ਨਹੀਂ, ਬਿਨ ਮਨ ਮੰਨੇ ਪਿਆਰ ਨਹੀਂ, ਪਿਆਰ ਬਿਨਾ ਭਗਤੀ ਨਹੀਂ ਹੁੰਦੀ, ਬਿਨ ਭਗਤੀ ਬੇੜਾ ਪਾਰ ਨਹੀਂ। ਗੁਰੂ ਦਿਖਾਵੇ, ਗੁਰੂ ਮਨਾਵੇ, ਗੁਰੂ ਹੀ ਪਿਆਰ ਸਿਖਾਂਦਾ ਏ। ਬਿਨ ਗੁਰ ਭਗਤੀ ਮੂਲ ਨਾ ਹੋਵੇ, ਜੋ ਕਰਦਾ ਪਛਤਾਂਦਾ ਏ। ਸਤਿਗੁਰ ਸ਼ਰਨ ਮੇ ਆ ਕੇ ਬੰਦਾ ਅਬਿਨਾਸ਼ੀ ਦੀ ਪਹਿਚਾਨ ਕਰੇ, ਪੂਰੇ ਗੁਰੂ ਦੀ ਨਜ਼ਰ ਸਵੱਲੀ, ਛਿਨ ਅੰਦਰ ਕਲਿਆਣ ਕਰੇ।
ਸਤਿਗੁਰ ਮੌਲਾ ਲੱਖਾਂ ਪਾਪੀਆਂ ਦਾ ਉਧਾਰ ਕਰ ਦਿੰਦੇ ਹਨ, ਪਰ ਬਿਨਾਂ ਗੁਰੂ ਤੋਂ ਬੇੜਾ ਪਾਰ ਨਹੀਂ ਹੁੰਦਾ। ਤੁਸੀਂ ਇਹ ਸੋਚੋ, ਕਿੰਨੇ ਸਕੂਲ ਹਨ, ਕਿੰਨੇ ਕਾਲਜ ਹਨ ਜਿੱਥੇ ਦੁਨਿਆਵੀ ਪੜ੍ਹਾਈ ਕਰਵਾਈ ਜਾਂਦੀ ਹੈ। ਦੁਨੀਆ 'ਚ ਜੋ ਚੀਜ਼ ਦਿਸਦੀ ਹੈ, ਉਹਨੂੰ ਹੱਲ ਕਰਨ ਵਾਸਤੇ ਉੱਥੇ ਪੜ੍ਹਾਈ ਹੁੰਦੀ ਹੈ। ਉਹਨਾਂ ਲਈ ਟੀਚਰ, ਮਾਸਟਰ, ਲੈਕਚਰਰ ਜ਼ਰੂਰੀ ਹੈ। ਕੀ ਤੁਸੀਂ ਦੱਸ ਸਕਦੇ ਹੋ ਕੋਈ ਇਦਾਂ ਦਾ ਸਕੂਲ, ਕਾਲਜ ਜਿਹਦੇ 'ਚ ਕੋਈ ਟੀਚਰ, ਲੈਕਚਰਰ, ਮਾਸਟਰ ਨਾ ਹੋਵੇ, ਬੱਚੇ ਜਾਣ, ਕਿਤਾਬਾਂ ਪੜ੍ਹਨ ਔਰ ਆਪਣੇ ਆਪ ਗਿਆਨ ਹਾਸਿਲ ਕਰ ਲੈਣ? ਕਦੇ ਸੁਣਿਆ ਤੁਸੀਂ? ਕਿਤੇ ਸੁਣਿਆ ਹੋਵੇ ਦੁਨੀਆ ਵਿੱਚ? ਕਿਤੇ ਵੀ ਨਹੀਂ। ਐਸਾ ਹੋ ਹੀ ਨਹੀਂ ਸਕਦਾ। ਟੀਚਰ, ਲੈਕਚਰਰ ਬਿਨਾਂ ਕਿਤਾਬੀ ਗਿਆਨ ਆਉਂਦਾ ਨਹੀਂ। ਸੋਚਣ ਵਾਲੀ ਗੱਲ ਹੈ। ਇਹ ਦੁਨਿਆਵੀ ਗਿਆਨ ਲਈ ਟੀਚਰ, ਮਾਸਟਰ, ਲੈਕਚਰਰ ਜ਼ਰੂਰੀ ਹੈ, ਕਿਤਾਬਾਂ ਹੁੰਦਿਆਂ ਹੋਇਆਂ ਵੀ, ਤਾਂ ਕਿ ਰੂਹਾਨੀ ਗਿਆਨ, ਉਹ ਰਸਤੇ ਜਿਹੜੇ ਬਾਹਰ ਅੱਖਾਂ ਨਾਲ ਦਿਸਦੇ ਵੀ ਨਹੀਂ, ਰੂਹਾਨੀ ਰਸਤੇ, ਮਾਲਕ ਤੱਕ ਜਾਣ ਦੇ ਰਸਤੇ, ਉਹਦੀ ਦਇਆ ਮਿਹਰ ਰਹਿਮਤ ਪਾਉਣ ਦੇ ਰਸਤੇ, ਕੀ ਉਹਦੇ ਲਈ ਗੁਰੂ ਦੀ ਜ਼ਰੂਰਤ ਨਹੀਂ? ਇੱਕ ਸਾਡਾ ਹੋਰ ਸਵਾਲ, ਕੀ ਤੁਸੀਂ ਦੱਸ ਸਕਦੇ ਹੋ ਕੋਈ ਵੀ ਸੱਜਣ, ਕੋਈ ਵੀ ਸੱਜਣ ਪੜ੍ਹਿਆ ਲਿਖਿਆ, ਕਿ ਐਦਾਂ ਦਾ ਕੋਈ ਗ੍ਰੰਥ ਹੈ, ਪਵਿੱਤਰ ਗ੍ਰੰਥ, ਪਵਿੱਤਰ ਕਿਤਾਬ, ਜਿਹੜੀ ਸਿੱਧੀ ਅਸਮਾਨ ਤੋਂ ਆਈ ਹੋਵੇ? ਕਿਉਂਕਿ ਇਹ ਅਸੂਲ ਹੈ ਪਰਮਾਤਮਾ ਦਾ, ਪਹਿਲਾਂ ਆਦਮੀ ਨੂੰ ਪਰਮਾਤਮਾ ਆਪਣਾ ਰੂਪ ਬਣਾ ਕੇ ਭੇਜਦਾ ਹੈ, ਫਿਰ ਉਹ ਲਿਖਦਾ ਹੈ, ਫਿਰ ਲੋਕ ਉਸ ਚੀਜ਼ ਨੂੰ ਮੰਨਦੇ ਹਨ। ਯਾਨੀ ਆਦਮੀ ਨੂੰ ਪਹਿਲਾਂ ਭੇਜਿਆ ਗਿਆ। ਆਦਮੀ, ਚਾਹੇ ਉਹ ਗੁਰੂ ਆਇਆ, ਚਾਹੇ ਰੱਬ ਦਾ ਅਵਤਾਰ ਆਇਆ, ਉਹਨੇ ਪਵਿੱਤਰ ਗ੍ਰੰਥਾਂ ਦੀ ਰਚਨਾ ਕੀਤੀ। ਯਾਨੀ ਗੁਰੂ ਜ਼ਰੂਰੀ ਸੀ, ਫਿਰ ਜਾ ਕੇ ਪਵਿੱਤਰ ਗ੍ਰੰਥ ਬਣੇ। ਗ੍ਰੰਥਾਂ ਤੋਂ ਗੁਰੂ ਨਹੀਂ ਬਣਿਆ ਕਰਦਾ, ਇਹ 100% ਸੱਚ।
ਜਾਂ ਫਿਰ ਸਾਡੇ ਸਵਾਲ ਦਾ ਜਵਾਬ ਦਿਓ। ਦੱਸੋ, ਬਿਨਾਂ ਆਦਮੀ ਗੁਰੂ ਤੋਂ ਕਿਹੜਾ ਗ੍ਰੰਥ ਹੈ ਜਿਹੜਾ ਲਿਖਿਆ ਗਿਆ ਹੈ? ਕੋਈ ਦੱਸੇ, ਅਸੀਂ ਮੰਨ ਜਾਵਾਂਗੇ, ਅਸੀਂ ਵੀ ਕਹਾਂਗੇ ਹਾਂ ਬਈ ਅਸੀਂ ਵੀ ਇਸੇ ਨੂੰ ਹੀ ਮੰਨ ਲੈਂਦੇ। ਦੱਸੋ, ਸਾਰੇ ਵਰਲਡ ਨੂੰ ਚੈਲੰਜ ਹੈ, ਸਾਰੀ ਦੁਨੀਆ ਨੂੰ। ਕੋਈ ਬੰਦਾ ਦੱਸੇ ਬਿਨਾਂ ਗੁਰੂ ਤੋਂ ਕਿਹੜਾ ਗ੍ਰੰਥ ਲਿਖਿਆ ਗਿਆ ਹੈ? ਗੱਲਾਂ ਕਰਨੀਆਂ ਸੌਖੀਆਂ ਹਨ, ਕੋਲੋਂ ਮਨ ਦੇ ਗੁਲਗੁਲੇ ਬਣਾ ਬਣਾ ਛੱਡ ਤੇ, ਜਾਂ ਕਿਹੜੇ ਪਵਿੱਤਰ ਗ੍ਰੰਥ 'ਚ ਲਿਖਿਆ ਹੈ ਕਿ ਮੈਂ ਗੁਰੂ ਹਾਂ? ਸਾਨੂੰ ਦੱਸੋ ਕਿਹੜੇ ਪਵਿੱਤਰ ਗ੍ਰੰਥ 'ਚ ਲਿਖਿਆ ਹੈ ਕਿ ਮੈਂ ਹੀ ਗੁਰੂ, ਮੈਂ ਹੀ ਗੁਰੂ, ਮੈਂ ਹੀ ਗੁਰੂ, ਮੈਂ ਹੀ ਗੁਰੂ? ਕਿਤੇ ਵੀ ਨਹੀਂ ਲਿਖਿਆ। ਸਾਰੇ ਧਰਮਾਂ ਦੇ ਅਸੀਂ ਪਵਿੱਤਰ ਗ੍ਰੰਥ ਪੜ੍ਹੇ ਹਨ, ਸਾਰੇ ਕਹਿੰਦੇ ਹਨ ਗੁਰੂ ਭਾਲੋ ਭਾਈ, ਪੂਰਨ ਗੁਰੂ ਮਿਲੇ, ਉਹੀ ਪਾਰ ਉਤਾਰਾ ਕਰ ਸਕਦਾ ਹੈ। ਗੁਰੂ ਬਿਨਾਂ ਪਾਰ ਉਤਾਰਾ ਨਹੀਂ ਹੋ ਸਕਦਾ। ਔਰ ਗੁਰੂ ਦੀ ਬਾਣੀ, ਗੁਰੂ ਪਹਿਲਾਂ, ਗੁਰੂ ਦੀ ਬਾਣੀ ਹੀ ਗੁਰੂ ਹੈ। ਮਤਲਬ ਗੁਰੂ ਦੇ ਵਚਨ ਮੰਨੋਗੇ ਤਾਂ ਹੀ ਗੁਰੂ ਤੋਂ ਪੂਰਾ ਫਾਇਦਾ ਉਠਾ ਸਕੋਗੇ। ਇਹਦਾ ਮਤਲਬ ਕਿਸੇ ਗ੍ਰੰਥ ਰਾਹੀਂ ਨਾਲ ਨਹੀਂ ਹੁੰਦਾ, ਕਿਤੇ ਤੁਸੀਂ ਹੋਰ ਪਾਸੇ ਲਾ ਲਓ। ਸੋ ਇਹ ਹਕੀਕਤ ਹੈ, ਇਹਦਾ ਜਵਾਬ ਦਿੱਤਾ ਨਹੀਂ ਜਾ ਸਕਦਾ ਕਿਉਂਕਿ ਇਹੀ ਸੱਚ ਹੈ। ਸੋ ਗੁਰੂ ਦੀ ਜ਼ਰੂਰਤ ਅਤੀ ਹੈ ਔਰ ਸਾਨੂੰ ਸਤਿਗੁਰ ਮੌਲਾ ਉਹ ਗੁਰੂ ਮਿਲਿਆ ਜਿਹੜਾ ਦੋਨਾਂ ਜਹਾਨਾਂ ਦਾ ਮਾਲਕ, ਖੁਸ਼ੀਆਂ ਦੇਣ ਵਾਲਾ, ਇੱਥੇ ਵੀ ਨਜ਼ਾਰੇ ਦਿੱਤੇ ਔਰ ਚੜ੍ਹਾਈ ਕਰਕੇ ਅੱਗੇ ਰੂਹਾਨੀ ਮੰਡਲਾਂ 'ਚ, ਅਨਾਮੀ ਦੇਸ਼ਾਂ 'ਚ ਪਹੁੰਚੇ, ਉੱਥੇ ਵੀ ਨਜ਼ਾਰੇ ਦਿੱਤੇ।
ਲੱਗਿਆ ਨਾ ਪਤਾ ਪਹਿਲਾਂ ਅਸਲੀ ਹੁੰਦਾ ਕੀ ਪਿਆਰ ਹੈ। ਲੱਗਿਆ ਨਾ ਪਤਾ ਪਹਿਲਾਂ ਅਸਲੀ ਹੁੰਦਾ ਕੀ ਸਤਿਕਾਰ ਹੈ। ਲੱਗਿਆ ਨਾ ਪਤਾ ਪਹਿਲਾਂ ਰਹਿੰਦਾ ਕਿੱਥੇ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ ਹੁੰਦਾ ਅਸਲੀ ਕੀ ਪਿਆਰ ਹੈ। ਲੱਗਿਆ ਹੁਣ ਪਤਾ ਭਰਾਵੋ ਹੁੰਦਾ ਅਸਲੀ ਕੀ ਸਤਿਕਾਰ ਹੈ। ਲੱਗਿਆ ਹੁਣ ਪਤਾ ਭਰਾਵੋ ਰਹਿੰਦਾ ਕਿੱਥੇ ਹੁਣ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ। ਪ੍ਰੇਮ ਨਿਸ਼ਾਨੀ ਰਹਿੰਦਾ, ਓ ਪਿਆਰ ਪ੍ਰੇਮ ਨਿਸ਼ਾਨੀ ਰਹਿੰਦਾ, ਰਹਿੰਦਾ ਅੰਦਰ ਮੌਜੂਦ ਹੈ। ਜਿਹੜਾ ਰੱਬ ਹੈ, ਗੁਰੂ ਹੈ, ਪਰਮਾਤਮਾ ਹੈ, ਉਹ ਪ੍ਰੇਮ ਹੈ, ਉਹਨੂੰ ਪ੍ਰੇਮ ਵੀ ਕਹਿੰਦੇ ਆ, ਉਹ ਅੰਦਰ ਹੀ ਰਹਿੰਦਾ ਸਭ ਦੇ। ਪਿਆਰ ਪ੍ਰੇਮ ਨਿਸ਼ਾਨੀ ਰਹਿੰਦਾ, ਰਹਿੰਦਾ ਅੰਦਰ ਮੌਜੂਦ ਹੈ। ਸਾਰਿਆਂ ਦਿਲਾਂ ਦਾ ਜਾਨੀ ਰਹਿੰਦਾ, ਰਹਿੰਦਾ ਅੰਦਰ ਮੌਜੂਦ ਹੈ। ਲੱਗਿਆ ਹੁਣ ਪਤਾ ਭਰਾਵੋ ਹੁੰਦਾ ਅਸਲੀ ਕੀ ਪਿਆਰ ਹੈ। ਲੱਗਿਆ ਹੁਣ ਪਤਾ ਭਰਾਵੋ ਹੁੰਦਾ ਅਸਲੀ ਕੀ ਸਤਿਕਾਰ ਹੈ। ਲੱਗਿਆ ਹੁਣ ਪਤਾ ਭਰਾਵੋ ਰਹਿੰਦਾ ਕਿੱਥੇ ਹੁਣ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ।
ਪ੍ਰੇਮ ਪ੍ਰੇਮ ਹੈ ਸਭ ਕੋਈ ਕਹਿੰਦਾ, ਜਾਣਦਾ ਕੋਈ ਕੋਈ ਹੈ। ਆਓ ਪ੍ਰੇਮ ਪ੍ਰੇਮ ਹੈ ਸਭ ਕੋਈ ਕਹਿੰਦਾ, ਪਰ ਜਾਣਦਾ ਕੋਈ ਕੋਈ ਹੈ। ਅੱਲਾ ਅੱਲਾ ਸਭ ਕੋਈ ਕਹਿੰਦਾ, ਪਰ ਪਛਾਣਦਾ ਕੋਈ ਕੋਈ ਹੈ। ਅੱਲਾ ਅੱਲਾ ਸਭ ਕੋਈ ਕਹਿੰਦਾ, ਪਰ ਪਛਾਣਦਾ ਕੋਈ ਕੋਈ ਹੈ। ਲੱਗਿਆ ਹੁਣ ਪਤਾ ਭਰਾਵੋ, ਆਓ ਲੱਗਿਆ ਹੁਣ ਪਤਾ ਭਰਾਵੋ, ਹੁੰਦਾ ਅਸਲੀ ਕੀ ਪਿਆਰ ਹੈ। ਲੱਗਿਆ ਹੁਣ ਪਤਾ ਭਰਾਵੋ, ਰਹਿੰਦਾ ਕਿੱਥੇ ਹੁਣ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ, ਘਟ ਘਟ ਦੇ ਵਿੱਚ ਹੈ ਰਹਿੰਦਾ, ਸਭ ਦੇ ਦਿਲਾਂ ਦੀਆਂ ਜਾਣੇ ਜੀ। ਆਓ ਘਟ ਘਟ ਦੇ ਵਿੱਚ ਹੈ ਰਹਿੰਦਾ, ਜਾਣੇ ਕੋਈ ਕੋਈ ਹੈ। ਆਓ ਕਿਸੇ ਨੂੰ ਪਤਾ ਨਹੀਂ ਵੀ ਘਟ ਘਟ ਚ ਰਹਿੰਦਾ, ਆਪਣੇ ਅੰਦਰ ਵਸਿਆ। ਕੋਈ ਕੋਈ ਜਾਣਦਾ ਉਹ ਕੌਣ, ਜਿਹਨੂੰ ਪੂਰਾ ਗੁਰੂ ਮਿਲ ਗਿਆ ਜੀਵ ਨੂੰ, ਚਾਹੇ ਉਹ ਇਸਤਰੀ ਹੈ ਬੰਦਾ, ਜਦੋਂ ਉਹਨੂੰ ਪੂਰਾ ਮਿਲ ਗਿਆ ਨਾ, ਉਹਨੂੰ ਫੇਰ ਪਤਾ ਲੱਗਦਾ ਵੀ ਇਹ ਤਾਂ ਜਰਾ ਆਪਣੇ ਅੰਦਰ ਹੀ ਰਹਿੰਦਾ। ਘਟ ਘਟ ਦੇ ਵਿੱਚ ਹੈ ਰਹਿੰਦਾ, ਪਰ ਜਾਣੇ ਕੋਈ ਕੋਈ ਹੈ। ਪੂਰੇ ਗੁਰੂ ਤੋਂ ਨਾਮ ਜੋ ਲੈਂਦਾ, ਪਛਾਣਦਾ ਸੋਈ ਸੋਈ ਹੈ। ਆਓ ਪੂਰੇ ਗੁਰੂ ਤੋਂ ਨਾਮ ਜੋ ਲੈਂਦਾ, ਪਛਾਣਦਾ ਉਹ ਸੋਈ ਹੈ। ਲੱਗਿਆ ਹੁਣ ਪਤਾ ਭਰਾਵੋ, ਓ ਲੱਗਿਆ ਹੁਣ ਪਤਾ ਭਰਾਵੋ, ਹੁੰਦਾ ਅਸਲੀ ਕੀ ਪਿਆਰ ਹੈ। ਲੱਗਿਆ ਹੁਣ ਪਤਾ ਭਰਾਵੋ, ਆ ਰਹਿੰਦਾ ਕਿੱਥੇ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ, ਪੂਰੇ ਗੁਰੂ ਦੀ ਖਾਸ ਨਿਸ਼ਾਨੀ, ਪੈਸਾ ਨਾ ਲੈਂਦਾ ਹੈ। ਨੋਟ ਕਰੀ ਚੱਲਿਓ ਗੱਲਾਂ ਪੂਰੇ ਗੁਰੂ ਦੀਆਂ। ਪੂਰੇ ਗੁਰੂ ਦੀ ਖਾਸ ਨਿਸ਼ਾਨੀ, ਪੈਸਾ ਨਾ ਲੈਂਦਾ ਹੈ। ਸੱਚਖੰਡ ਦੀ ਖਾਸ ਨਿਸ਼ਾਨੀ ਦਿੰਦਾ, ਉਹ ਦਿੰਦਾ ਹੀ ਦਿੰਦਾ ਹੈ। ਸੱਚਖੰਡ ਦੀ ਖਾਸ ਨਿਸ਼ਾਨੀ ਦਿੰਦਾ ਹੀ ਉਹ ਦਿੰਦਾ ਹੈ। ਲੱਗਿਆ ਹੁਣ ਪਤਾ ਭਰਾਵੋ, ਆਓ ਲੱਗਿਆ ਹੁਣ ਪਤਾ ਭਰਾਵੋ, ਹੁੰਦਾ ਅਸਲੀ ਕੀ ਪਿਆਰ ਹੈ। ਲੱਗਿਆ ਹੁਣ ਪਤਾ ਭਰਾਵੋ, ਰਹਿੰਦਾ ਕਿੱਥੇ ਹੁਣ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ, ਲੈਂਦਾ ਹੈ ਪਾਪ ਜੀਵ ਦੇ, ਲੈ ਕੇ ਝੋਲੀ ਵਿੱਚ ਪਾਉਂਦਾ ਹੈ। ਆਓ ਲੈਂਦਾ ਹੈ ਪਾਪ ਜੀਵ ਦੇ, ਲੈ ਕੇ ਝੋਲੀ ਵਿੱਚ ਪਾਉਂਦਾ ਹੈ। ਬਦਲੇ ਵਿੱਚ ਮੁਕਤੀ ਦੇ ਕੇ ਸੱਚ ਖੰਡ ਪਹੁੰਚਾਉਂਦਾ ਹੈ। ਪੂਰਾ ਗੁਰੂ ਬਦਲੇ ਵਿੱਚ ਮੁਕਤੀ ਦੇ ਕੇ ਸੱਚ ਖੰਡ ਪਹੁੰਚਾਉਂਦਾ ਹੈ। ਲੱਗਿਆ ਹੁਣ ਪਤਾ ਭਰਾਵੋ, ਉਹ ਲੱਗਿਆ ਹੁਣ ਪਤਾ ਭਰਾਵੋ, ਹੁੰਦਾ ਅਸਲੀ ਕੀ ਪਿਆਰ ਹੈ। ਲੱਗਿਆ ਹੁਣ ਪਤਾ ਭਰਾਵੋ, ਰਹਿੰਦਾ ਕਿੱਥੇ ਹੁਣ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ, ਲੱਗਿਆ ਹੁਣ ਪਤਾ ਭਰਾਵੋ, ਅੱਲਾ ਧਰਤੀ ਤੇ ਆਇਆ ਹੈ। ਆਓ ਲੱਗਿਆ ਹੁਣ ਪਤਾ ਭਰਾਵੋ, ਅੱਲਾ ਧਰਤੀ ਤੇ ਆਇਆ ਹੈ। ਸਤਯੁਗ ਹੈ ਲੈ ਕੇ ਆਉਣਾ, ਪਲੈਨ ਬਣਾਇਆ ਹੈ। ਹੁਣ ਪਤਾ ਲੱਗ ਗਿਆ ਦਾਸ ਨੂੰ ਤਾਂ, ਜਿਨ੍ਹਾਂ ਨੇ ਉਹਦੇ ਨਾਲ ਸੱਚੇ ਦਿਲੋਂ ਯਾਰੀ ਲਾ ਲਈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਆਇਆ ਹੋਇਆ ਅੱਲਾ ਕਿੱਥੇ, ਵੀ ਗੁਰੂ ਸਰ ਮੌੜੀਏ ਅਵਤਾਰ ਧਾਰ ਲਿਆ ਸਰਦਾਰ ਮੱਘਰ ਸਿੰਘ ਬਾਪੂ ਨੰਬਰਦਾਰ ਜੀ ਦੇ ਘਰੇ ਮਾਤਾ ਨਸੀਬ ਕੌਰ ਦੀ ਕੁੱਖੋਂ ਨੂੰ ਭਾਗ ਲਾ ਤੇ ਉੱਥੇ ਆਇਆ, ਧਰਤੀ ਤੇ ਆਇਆ ਅੱਲਾ ਆਪ। ਹੁਣ ਪਤਾ ਲੱਗਿਆ ਵੀ ਧਰਤੀ ਤੇ ਆਇਆ ਹੋਇਆ। ਭਾਗ ਬਣਾਉਂਦਾ ਜਿਹਨੂੰ ਕੇਰਾਂ ਜਿਹਦੇ ਤੇ ਦ੍ਰਿਸ਼ਟੀ ਪਾਤੀ, ਬਸ ਪਾਪ ਕਰਮ ਕੱਟ ਦਿੰਦਾ, ਸੱਚਖੰਡ ਦਾ ਭਾਗੀ ਬਣਾਉਂਦਾ। ਜਿਹੜਾ ਕੇਰਾਂ ਸੱਚੇ ਦਿਲੋਂ ਦਰਸ਼ਨ ਕਰ ਲੈਂਦਾ, ਬੇੜੇ ਪਾਰ ਹੋ ਜਾਂਦੇ ਨੇ। ਭਰਾਵੋ, ਉਹ ਜਿਹੜਾ ਸੱਚਾ ਉਹਨੂੰ ਜੇਲ੍ਹ 'ਚ ਫਸਾਇਆ ਹੋਇਆ, ਪਰ ਸੂਰਜ ਨੂੰ ਬਾਹਲਾ ਚਿਰ ਬੱਦਲ ਨਹੀਂ ਢੱਕ ਕੇ ਰੱਖਦੇ ਹੁੰਦੇ, ਉਹ ਫਿਰ ਬੱਦਲਾਂ ਨੂੰ ਪਾੜ ਕੇ ਲੰਘਿਆ ਆਉਂਦਾ। ਐਵੇਂ ਜਿਵੇਂ ਉਹ ਜੇਲ੍ਹ 'ਚ ਬੰਦ ਕੀਤਾ ਇਹਨਾਂ ਨੇ ਆਪਦੇ ਜਾਣੇ, ਜਦੋਂ ਆਇਆ ਸਤਯੁਗ ਲੈ ਕੇ ਆਊਗਾ, ਧਰਤੀ ਨੂੰ ਉਹਨੇ ਸੱਚਖੰਡ ਦਾ ਨਮੂਨਾ ਬਣਾ ਦੇਣਾ, ਫਿਰ ਅੱਖਾਂ ਟੱਡੀਆਂ ਰਹਿ ਜਾਣਗੀਆਂ ਸਾਰਿਆਂ ਦੀਆਂ। ਆ ਜਿਹੜੇ ਨਕਲੀ ਸ਼ਕਲੀ ਦੇ ਸਭ ਭੱਜ ਜਾਣਗੇ, ਕਿਸੇ ਨੇ ਨਹੀਂ ਖੜਨਾ ਇੱਥੇ। ਜਦੋਂ ਆ ਗਿਆ, ਜਿਵੇਂ ਹੁਣ ਸੂਰਜ ਚੜ੍ਹ ਗਿਆ, ਉਹਦੇ ਮੂਹਰੇ ਦੀਵਾ ਕੀ ਕਰੂ, ਬਸ ਐਂ ਮਿਸ ਹੋ ਜਾਣਗੇ ਸਾਰੇ। ਦੇਖੀ ਚੱਲੋ ਤੁਸੀਂ। ਲੱਗਿਆ ਹੁਣ ਪਤਾ ਭਰਾਵੋ, ਅੱਲਾ ਧਰਤੀ ਤੇ ਆਇਆ ਹੈ। ਸਤਯੁਗ ਹੈ ਲੈ ਕੇ ਆਉਣਾ, ਪਲੈਨ ਬਣਾਇਆ ਹੈ। ਉਹ ਤਾਂ ਪਲੈਨ ਬਣਾਈ ਬੈਠਾ, ਉਹਨੂੰ ਕੌਣ ਰੋਕੂ? ਉਹਨੂੰ ਕਾਲ ਮਹਾਕਾਲ ਕੋਈ ਵੀ ਨਹੀਂ ਰੋਕ ਸਕਦਾ ਉਹਨੂੰ। ਆ ਜਿਹੜੇ ਲੰਡੂ ਪੰਜੂ ਹੋਰ ਨੇ ਕਾਲ ਦੇ ਯਾਰ, ਉਹ ਤਾਂ ਕੀ ਰੋਕ ਸਕਣਗੇ? ਕੋਈ ਨਹੀਂ ਰੋਕ ਸਕਦਾ। ਸਤਯੁਗ ਹੈ ਲੈ ਕੇ ਆਉਣਾ, ਪਲੈਨ ਬਣਾਇਆ ਹੈ। ਲੱਗਿਆ ਹੁਣ ਪਤਾ ਭਰਾਵੋ, ਆਓ ਲੱਗਿਆ ਹੁਣ ਪਤਾ ਭਰਾਵੋ, ਹੁੰਦਾ ਅਸਲੀ ਕੀ ਪਿਆਰ ਹੈ। ਲੱਗਿਆ ਹੁਣ ਪਤਾ ਭਰਾਵੋ, ਰਹਿੰਦਾ ਕਿੱਥੇ ਹੁਣ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ। ਕਾਹਨੇਕੇ ਬਲਬੀਰ ਵਡਿਆਈ ਸੱਚੇ ਦੀ ਕਰਦਾ ਹੈ। ਆਓ ਕਾਹਨੇਕੇ ਬਲਬੀਰ ਵਡਿਆਈ ਸੱਚੇ ਦੀ ਕਰਦਾ ਹੈ। ਰੱਬ ਜੱਟ ਹੈ ਸੱਚ ਭਰਾਵੋ, ਸੱਚਾ ਬਾਤ ਸੱਚ ਦੀ ਕਰਦਾ ਹੈ।
ਜੱਟ ਦਾ ਚੋਲਾ ਪਾ ਕੇ ਆਇਆ ਹੈ, ਜੱਟ ਦੇ ਘਰੇ ਆਇਆ ਹੈ। ਸੱਚ ਕੀ ਹੈ? ਰੱਬ, ਅੱਲਾ, ਗੋਡ, ਵਾਹਿਗੁਰੂ, ਉਹ ਸੱਚ ਹੈ। ਸੱਚ ਹੀ ਆ ਗਿਆ। ਜਿਹੜਾ ਸੱਚ ਹੁੰਦਾ, ਉਹ ਸੱਚ ਦੀ ਬਾਤ ਸੁਣਾਉਂਦਾ ਹੁੰਦਾ ਹੈ। ਕਾਹਨੇਕੇ ਬਲਵੀਰ ਵਡਿਆਈ ਸੱਚ ਦੀ ਕਰਦਾ ਹੈ। ਰੱਬ ਜੱਟ ਹੈ ਸੱਚ ਭਰਾਵੋ, ਸੱਚਾ ਬਾਤ ਸੱਚ ਦੀ ਕਰਦਾ ਹੈ, ਸੱਚਾ ਬਾਤ ਸੱਚ ਦੀ ਕਰਦਾ ਹੈ। ਲੱਗਿਆ ਹੁਣ ਪਤਾ ਭਰਾਵੋ, ਆਹੋ ਲੱਗਿਆ ਹੁਣ ਪਤਾ ਭਰਾਵੋ, ਹੁੰਦਾ ਅਸਲੀ ਕੀ ਪਿਆਰ ਹੈ। ਲੱਗਿਆ ਹੁਣ ਪਤਾ ਭਰਾਵੋ, ਰਹਿੰਦਾ ਕਿੱਥੇ ਹੁਣ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ, ਰਹਿੰਦਾ ਕਿੱਥੇ ਹੁਣ ਕਰਤਾਰ ਹੈ। ਲੱਗਿਆ ਹੁਣ ਪਤਾ ਭਰਾਵੋ। ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਸਤਿਗੁਰ ਪੂਰੇ ਦੀ, ਰੱਬ ਜੱਟ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਉਹਨਾਂ ਨੂੰ ਦੱਸਣਾ ਵੀ ਇਹ ਤਾਂ ਜਿਹੜਾ ਸੱਚਾ ਸੁੱਚਾ ਫਕੀਰ ਆ, ਇਹਨਾਂ ਨੇ ਕੋਈ ਕੈਦ ਕਰ ਰੱਖਿਆ ਤੇ ਆਪਾਂ ਇਹ ਸੱਚਾਈ ਪਹੁੰਚਾਉਣੀ ਹੈ ਵੀ ਨਕਲੀਆਂ ਨੂੰ ਲਿਆਈ ਜਾਂਦੇ ਨੇ ਬਾਰ-ਬਾਰ ਇੱਥੇ, ਪਰ ਜਿਹੜਾ ਸੱਚਾ ਆਸ਼ਿਕ ਹੈ ਸੱਚੇ ਸਤਿਗੁਰ ਦਾ, ਉਹ ਤਾਂ ਨਹੀਂ ਮੰਨਦਾ। ਜਿਹੜੇ ਉਹ ਮਗਰ ਲੱਗੂ ਨੇ, ਉਹ ਮੰਨ ਜਾਂਦੇ ਨੇ, ਚਲੋ ਉਹ ਵੀ ਆਪੇ ਠੀਕ ਹੋ ਜਾਣਗੇ, ਸਤਿਗੁਰ ਜਾਣੇ, ਉਹਦਾ ਕੰਮ ਜਾਣੇ, ਆਪੇ ਕਰੂ ਜਿਵੇਂ ਉਹਨੇ ਕਰਨਾ ਹੈ। ਇਹ ਆਪਾਂ ਸੱਚਾਈ ਪਹੁੰਚਾਉਣ ਵਾਸਤੇ ਸ਼ੇਅਰ ਜ਼ਰੂਰ ਕਰਨਾ ਜੀ। ਸ਼ੇਅਰ ਕਰਾਂਗੇ ਫੇਰ ਸਾਰੀ ਦੁਨੀਆ 'ਚ ਜਾਊਗਾ, ਸਾਧ ਸੰਗਤ ਜੀ, ਸਾਰੀ ਦੁਨੀਆ 'ਚ। ਇਹ ਆਪਾਂ ਸੱਚ ਫੈਲਾਉਣਾ ਹੈ। ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਿਓ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।